ਹਿਮਾਚਲ ਦੀ ਮੈਂਬਰ ਪਾਰਲੀਮੈਂਟ ਅਤੇ ਬਾਲੀਵੁੱਡ ਅਦਾਕਾਰਾ Kangna Ranaut, ਜੋ ਕਿ ਅਕਸਰ ਹੀ ਆਪਣੇ ਵਿਵਾਦਿਤ ਬਿਆਨਾਂ ਕਾਰਨ ਜਾਣੀ ਜਾਂਦੀ ਹੈ, ਅੱਜ ਉਸ ਦੀ ਮੂਵੀ ਐਮਰਜੈਂਸੀ ਜੋ ਹੈ ਉਹ ਰਿਲੀਜ਼ ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਅੰਮ੍ਰਿਤਸਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਸ ਮੂਵੀ ਨੂੰ ਰੋਕਣ ਦੇ ਲਈ ਸਿਨੇਮਾ ਘਰਾਂ ਦੇ ਬਾਹਰ ਜਿਹੜਾ ਹੈ ਉਹ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਵੱਧ ਚੜ੍ਹ ਕੇ ਜਿਹੜੀਆਂ ਬੀਬੀਆਂ ਨੇ ਉਹ ਇੱਥੇ ਪਹੁੰਚੀਆਂ ਹੋਈਆਂ ਨੇ ਅਤੇ ਉਹਨਾਂ ਵੱਲੋਂ ਕਾਲੀਆਂ ਝੰਡੀਆਂ ਫੜ ਕੇ ਇਸ ਫਿਲਮ ਦਾ ਵਿਰੋਧ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਸੂਰਜ ਚੰਦ ਤਾਰਾ ਸਿਨੇਮਾ ਦੇ ਬਾਹਰ ਅਸੀਂ ਮੌਜੂਦ ਹਾਂ, ਜਿੱਥੇ ਕਿ ਇਸ ਮੂਵੀ ਨੂੰ ਰੋਕਣ ਵਾਸਤੇ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੁਦ ਅ, ਜੋ ਹੈ ਹੁਣ ਸੜਕਾਂ ਤੇ ਉਤਰੀ ਹੋਈ ਹੈ, ਕਿਉਂਕਿ ਲਗਾਤਾਰ ਹੀ ਇਸ ਮੂਵੀ ਨੂੰ ਲੈ ਕੇ ਦੱਸਿਆ ਜਾ ਰਿਹਾ ਹੈ ਕਿ ਸਿੱਖ ਅ, ਕਿਰਦਾਰ ਕੁਸ਼ੀ ਜਿਹੜੀ ਹੈ ਇਸ ਵਿੱਚ ਦਿਖਾਈ ਗਈ ਹੈ, ਜਿਸ ਨੂੰ ਲੈ ਕੇ ਅ, ਜੋ ਵਿਰੋਧ ਹੈ ਉਹ ਜਤਾਇਆ ਜਾ ਰਿਹਾ ਹੈ। ਲੇਕਿਨ ਕਿਤੇ ਨਾ ਕਿਤੇ ਅੱਜ ਇਸ ਮੂਵੀ ਨੂੰ ਰਿਲੀਜ਼ ਕੀਤਾ ਜਾਣਾ ਸੀ, ਜਿਸ ਵਿੱਚ ਅੱਜ ਅੰਮ੍ਰਿਤਸਰ ਦੇ ਤਿੰਨੇ ਹੀ ਜੋ ਸਿਨੇਮੇ ਘਰ ਨੇ ਉੱਥੇ ਇਹਨਾਂ ਮੂਵੀ ਨੂੰ ਜਿਹੜਾ ਹੈ ਉਹ ਪੂਰਨ ਤੌਰ ਤੇ ਜਿਹੜਾ ਹੈ ਉਹ ਬੰਦ ਕਰ ਦਿੱਤਾ ਗਿਆ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਅ, ਸ਼੍ਰੋਮਣੀ ਕਮੇਟੀ ਦੇ ਅਧਿਕਾਰੀ ਵੀ ਇੱਥੇ ਅ, ਪਹੁੰਚੇ ਹੋਏ ਸਨ ਅਤੇ ਇੱਥੇ ਪਹੁੰਚ ਕੇ ਉਹਨਾਂ ਵੱਲੋਂ ਅ, ਜੋ ਸਿਨੇਮਾ ਦੇ ਅਧਿਕਾਰੀ ਨੇ ਉਹਨਾਂ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਉਹਨਾਂ ਨੂੰ ਪੂਰਨ ਆਸ਼ਵਾਸਨ ਦਿੱਤਾ ਹੈ ਕਿ ਇਹ ਮੂਵੀ ਨਹੀਂ ਲੱਗੇਗੀ। ਲੇਕਿਨ ਕਿਤੇ ਨਾ ਕਿਤੇ ਲਗਾਤਾਰ ਹੀ ਅ, ਜੋ Kangna Ranaut ਨੇ ਹਮੇਸ਼ਾ ਹੀ ਆਪਣੇ ਵਿਵਾਦਿਤ ਬਿਆਨਾਂ ਕਾਰਨ ਜਾਣੀ ਜਾਂਦੇ ਸੀ, ਉਹਨਾਂ ਵੱਲੋਂ ਅੱਜ ਉਹਨਾਂ ਦੀ ਮੂਵੀ ਜਿਹੜੀ ਹੈ ਉਹ ਐਮਰਜੈਂਸੀ ਰਿਲੀਜ਼ ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਅੱਜ ਸਿੱਖ ਜਥੇਬੰਦੀਆਂ ਦੇ ਵਿੱਚ ਰੋਸ ਜਿਹੜਾ ਹੈ ਉਹ ਵੇਖਿਆ ਜਾ ਰਿਹਾ। ਦੂਸਰੇ ਪਾਸੇ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਕਮੇਟੀ ਵੱਲੋਂ ਬੀਤੇ ਦਿਨ ਵੀ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਸੀ ਔਰ ਬ- ਮੰਗ ਪੱਤਰ ਦੇ ਦੌਰਾਨ ਇਸ ਫਿਲਮ ਨੂੰ ਨਾ ਰਿਲੀਜ਼ ਹੋਣ ਵਾਸਤੇ ਅ, ਜੋ ਸੀਗੀ ਬੇਨਤੀ ਕੀਤੀ ਗਈ ਸੀ। ਲੇਕਿਨ ਅ, ਫਿਲਮ ਅੱਜ ਵੀ ਜਿਹੜੀ ਸੀਗੀ ਉਹ ਰਿਲੀਜ਼ ਹੋਣ ਜਾ ਰਹੀ ਸੀ, ਜਿਸ ਨੂੰ ਲੈ ਕੇ ਇਹ ਅ, ਵਿਰੋਧ ਜਿਹੜਾ ਹੈ ਉਹ ਜ਼ਰੂਰ ਜਤਾਇਆ ਜਾ ਰਿਹਾ। ਔਰ ਖਾਸ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਅ, ਬੀਬੀਆਂ ਦੇ ਵੱਲੋਂ ਹੱਥ ਦੇ ਵਿੱਚ ਕਾਲੀਆਂ ਝੰਡੀਆਂ ਫੜ ਕੇ ਜਿਹੜਾ ਹੈ ਉਹ ਜ਼ਰੂਰ ਅ, ਉਹ ਅ, ਇਸ ਨੂੰ ਜਿਹੜਾ ਵਿਰੋਧ ਜਿਹੜਾ ਹੈ ਉਹ ਜਤਾਇਆ ਜਾ ਰਿਹਾ। ਹਾਲਾਂਕਿ ਕਿ ਤਖਤੀਆਂ ਵਿੱਚ ਵੀ ਸਾਫ਼ ਤੌਰ ਤੇ ਲਿਖਿਆ ਗਿਆ ਕਿ ਸਿੱਖਾਂ ਦਾ ਅਕਸ ਖਰਾਬ ਕਰਨ ਵਾਲੀ Kangna Ranaut ਦੀ ਫਿਲਮ ਐਮਰਜੈਂਸੀ ਤੇ ਰੋਕ ਲਗਾਈ ਜਾਵੇ, ਕਿਉਂਕਿ ਲਗਾਤਾਰ ਹੀ ਇਹੀ ਡਿਮਾਂਡ ਕੀਤੀ ਜਾ ਰਹੀ ਸੀ ਕਿ Kangna Ranaut ਦੀ ਮੂਵੀ ਜਿਹੜੀ ਹੈ ਉਸ ਵਿੱਚ ਕਈ ਜਿਹੜੇ ਇਸ ਤਰ੍ਹਾਂ ਦੇ ਸੀਨਸ ਨੇ ਜਿਸ ਵਿੱਚ ਅ, ਜੋ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਨੇ ਉਹਨਾਂ ਦੇ ਉਹਨਾਂ ਨੂੰ ਲੈ ਕੇ ਜਿਹੜੇ ਹੈ ਜ਼ਰੂਰ ਅ, ਜਿਹੜਾ ਹੈ ਜ਼ਰੂਰ ਅ, ਗਲਤ ਦਿਖਾਇਆ ਜਾ ਰਿਹਾ, ਜਿਸ ਕਰਕੇ ਇਹ ਇਸ ਕਰਕੇ ਜਿਹੜਾ ਹੈ ਇਸ ਫਿਲਮ ਨੂੰ ਜਿਹੜਾ ਹੈ ਰਿਲੀਜ਼ ਨਾ ਹੋਣ ਦਿੱਤੀ ਜਾਵੇ। ਲੇਕਿਨ ਅ, ਕਈ ਬੀਬੀਆਂ ਇੱਥੇ ਮੌਜੂਦ ਨੇ, ਗੱਲ ਵੀ ਕਰਨ ਦੀ ਕੋਸ਼ਿਸ਼ ਕਰਦੇ ਆ। ਭੈਣ ਜੀ, ਕੀ ਕਹਿਣਾ ਚਾਹੋਗੇ, ਅੱਜ ਦਾ ਪ੍ਰੋਟੈਸਟ ਕੀਤਾ ਜਾ ਰਿਹਾ ਜੀ?
ਕਿਸੇ ਵੀ ਰਿਲੀਜਨ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਸਤੇ ਕਿਸੇ ਵੀ ਤਰ੍ਹਾਂ ਦੀ ਅਦਾਕਾਰੀ ਜਿਹੜੀ ਪੇਸ਼ ਕੀਤੀ ਜਾ ਰਹੀ ਹੈ, ਉਹ ਨਹੀਂ ਹੋਣੀ ਚਾਹੀਦੀ। ਇਹ ਮੂਵੀ ਨਹੀਂ ਰਿਲੀਜ਼ ਹੋਣੀ ਚਾਹੀਦੀ। ਕਿਸੇ ਵੀ ਕੋਈ ਸਾਰੇ ਜਿੰਨੇ ਵੀ ਧਰਮ ਹੈ, ਸਾਰੇ ਸਾਂਝੇ ਹੈ। ਕਿਸੇ ਵੀ ਧਰਮ ਵਾ- ਲਈ ਇਹ ਗੱਲ ਮਤਲਬ ਗਲਤ ਹੋਏਗੀ ਕਿ ਤੁਸੀਂ ਕਿਸੇ ਧਰਮ ਨੂੰ ਕਿਸੇ ਮੂਵੀ ਦੇ ਵਿੱਚ ਇੱਕ ਨੀਵਾਂ ਕਰਕੇ ਵਿਖਾ ਰਹੇ ਹੋ, ਹਨਾ?
ਕੀ ਲੱਗਦਾ ਨਾ ਕਿ ਲੱਗਦਾ ਨਹੀਂ ਕਿ ਕੋਈ ਅੱਛੀਆਂ ਮੂਵੀਜ਼ ਬਣਨੀਆਂ ਚਾਹੀਦੀਆਂ ਤਾਂ ਜੋ ਕਿ ਲੋਕਾਂ ਨੂੰ ਸੇਧ ਮਿਲ ਸਕੇ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਸਾਡੇ ਵੈਰੀਅਰਸ ਨੇ, ਬਹੁਤ ਜ਼ਿਆਦਾ ਯੋਧੇ, ਅਸੀਂ ਉਹਨਾਂ ਤੇ ਕਿਉਂ ਨਹੀਂ ਪਿਕਚਰਸ ਬਣਾਉਂਦੇ? ਇੰਦਰਾ ਗਾਂਧੀ ਨੇ ਅਟੈਕ ਕੀਤਾ ਅਕਾਲ ਤਖਤ ਸਾਹਿਬ ਤੇ, ਸਾਰਾ ਵਰਲਡ ਜਾਣਦਾ, ਠੀਕ ਹੈ, ਇੱਕ ਧਾਰਮਿਕ ਜਗ੍ਹਾ ਸੀਗੀ। ਤੇ ਇਹ ਚੀਜ਼ ਇਸ ਲਈ ਵਿਰੋਧ 'ਚ ਅਸੀਂ ਆ ਰਹੇ ਹਾਂ ਕਿ ਇਹ ਸਾਡੀਆਂ ਭੈਣਾਂ ਭਾਵਨਾਵਾਂ ਨੂੰ ਬਹੁਤ ਜ਼ਿਆਦਾ ਮਤਲਬ ਕਹਿ ਲਓ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਿੱਖਾਂ ਦਾ ਜੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜੋ ਸਿੱਖਾਂ ਨੂੰ ਬ- ਬਖਸ਼ ਦਿੱਤੀ ਹੈ, ਜੋ ਸਿੱਖੀ ਬਖਸ਼ ਦਿੱਤੀ ਹੈ, ਉਹ ਸਾਡੇ ਤੋਂ ਖੋਈ ਨਹੀਂ ਜਾ ਸਕਦੀ।
ਸਾਰੇ ਜਿਹੜੀ ਮਹਿਲਾਵਾਂ ਮੁਲਾਜ਼ਮ ਨੇ, ਉਹ ਅੱਜ ਇੱਥੇ ਇਕੱਠੇ ਹੋ ਕੇ ਉਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ।
ਇਸ ਤਰ੍ਹਾਂ ਦੀਆਂ ਮੂਵੀਜ਼ ਬਣਾ ਕੇ ਸਾਨੂੰ ਬੁਰੇ ਸਿੱਖ ਸਾਬਤ ਨਹੀਂ ਕਰ ਸਕਦੇ। ਸਿੱਖ ਸਾਂਝੀਵਾਲਤਾ ਦਾ ਪ੍ਰਤੀਕ ਹੈ ਤੇ ਰਹੂਗਾ। ਸੋ ਇੰਨਾ ਕੁ ਕਹਿਨੀ ਹੈ ਕਿ ਮੂਵੀ ਨਹੀਂ ਰਿਲੀਜ਼ ਹੋਣੀ ਚਾਹੀਦੀ। This is totally ridiculous thing. ਇੱਦਾਂ ਨਹੀਂ ਹੋਣਾ ਚਾਹੀਦਾ। ਹਰ ਸਿੱਖ ਧਰਮ ਦੇ ਦਰਵਾਜ਼ੇ ਹਰ ਇੱਕ ਧਰਮ ਲਈ ਖੁੱਲ੍ਹੇ ਹਨ। ਦਰਬਾਰ ਸਾਹਿਬ ਦੇ ਚਾਰ ਗੇਟ ਜਿਹੜੇ ਹਨ, ਇਸੇ ਚੀਜ਼ ਦਾ ਹੀ ਪ੍ਰਤੀਕ ਹਨ। ਜਦੋਂ ਮੈਂ ਕੋਈ ਇਹ ਨਹੀਂ ਕਹਿ ਰਹੀ ਕਿ ਕੋਈ ਧਰਮ ਵਧੀਆ ਜਾਂ ਕੋਈ ਧਰਮ ਇੱਦਾਂ, ਸਾਰੇ ਧਰਮ ਇੱਕੋ ਜਿਹੇ ਹਨ, ਪਰ ਜਦੋਂ ਕੋਈ ਧਰਮ ਤੁਹਾਡੇ ਲਈ ਇੰਨਾ ਜ਼ਿਆਦਾ ਹਰ ਇੱਕ ਪੱਖ 'ਚ ਯੋਗਦਾਨ ਦੇ ਰਿਹਾ ਹੈ ਹਰ ਇੱਕ ਜਗ੍ਹਾ। ਹੁਣ ਸਾਡੇ ਕਿਸਾਨ ਵੀਰ ਵੀ ਬੈਠੇ ਹਨ, ਕੱਲਾ ਕਿਸਾਨ ਪੰਜਾਬ ਦਾ ਤਾਂ ਨਹੀਂ ਹੈ ਜੀ, ਬਿਹਾਰ ਦਾ ਵੀ ਹੈ, ਯੂਪੀ ਦਾ ਵੀ ਹੈ, ਦਿੱਲੀ ਦਾ ਵੀ ਹੈ। ਤੁਸੀਂ ਮਿਲਕ ਪ੍ਰੋਡਕਟਸ ਵੀ ਲੈ ਰਹੇ ਹੋ, ਦੁੱਧ ਵੀ ਪੀ ਰਹੇ ਹੋ, ਪੀਂਦੇ ਹੋ ਨਾ। ਹਰ ਇੱਕ ਸਟੇਟ ਦਾ ਕਿਸਾਨ ਜਿਹੜਾ ਕਰ ਰਿਹਾ ਹਨਾ, ਜਦੋਂ ਉਹ ਪੈਦਾਵਾਰ ਹੀ ਨਾ ਹੋਵੇਗੀ। ਹੁਣ ਕਿਸਾਨਾਂ ਨੂੰ ਕੱਲਿਆਂ ਨੂੰ ਬੁਰਾ ਕਹਿ ਰਿਹਾ, ਭਾਜੀ ਤੁਸੀਂ ਵੀ ਦੁੱਧ ਘਰੇ ਪੀ ਰਹੇ ਹੋ, ਡੇਅਰੀ ਪ੍ਰੋਡਕਟਸ ਖਾ ਰਹੇ ਹੋ ਨਾ।
ਮੈਮ, ਸਿੱਖ ਸਿੱਖ ਧਰਮ ਦੇ ਵਿੱਚ ਮਹਿਲਾਵਾਂ ਨੂੰ ਇੱਕ ਵੱਖਰਾ ਸਨਮਾਨ ਦਿੱਤਾ ਜਾਂਦਾ, ਪਰ ਇੱਕ ਮਹਿਲਾ ਵੱਲੋਂ ਕਿਸਾਨ ਅੰਦੋਲਨ ਦੇ ਵਿੱਚ ਵੀ ਇੱਕ ਟਿੱਪਣੀ ਕੀਤੀ ਗਈ ਸੀ ਜਿਸ ਦਾ ਵਿਰੋਧ ਹੋਇਆ, ਤਾਂ ਕੀ ਕਹਿਣਾ ਚਾਹੋਗੇ, ਕੀ ਮਾਨਸਿਕਤਾ ਲੱਗਦੀ ਤੁਹਾਨੂੰ?
ਹਾਂਜੀ ਹਾਂਜੀ, ਉਹਦੇ ਉਹਨਾਂ ਦੀ ਮਾਨਸਿਕਤਾ ਭਰੀ ਹੋਈ ਹੈ ਜੀ, ਮਤਲਬ ਸਿੱਖ ਧਰਮ ਦੇ ਖਿਲਾਫ ਭਰੀ ਹੋਈ ਹੈ। ਸਾਨੂੰ ਨਹੀਂ ਪਤਾ ਉਹ ਬੀਬੀ ਦਾ ਸਿੱਖ ਧਰਮ ਨਾਲ ਕੀ ਵੈਰ ਆ, ਸਮਝ ਨਹੀਂ ਆਉਂਦੀ। ਬਾਕੀ ਵਾਰ-ਵਾਰ ਕਹਿੰਦੇ ਚੰਗੇ ਨਹੀਂ ਲੱਗਦੇ। ਸਿੱਖ ਧਰਮ ਦਾ ਯੋਗਦਾਨ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ, ਗੁਰੂ ਤੇਗ ਬਹਾਦਰ ਜੀ ਤੋਂ ਲੈ ਕੇ, ਠੀਕ ਹੈ। ਇਹ ਇਕੱਲੇ ਹਿੰਦੂ ਧਰਮ ਤੇ ਅਸੀਂ ਕੋਈ ਅਹਿਸਾਨ ਨਹੀਂ ਕੀਤਾ, ਕਿਸੇ ਵੀ ਕਮਿਊਨਿਟੀ ਤੇ ਹੁੰਦਾ ਤਾਂ ਸਾਡੇ ਗੁਰੂ ਸਾਹਿਬ ਇਦਾਂ ਹੀ ਕਰਦੇ। ਤੋ ਅਸੀਂ ਰਿਕੁਐਸਟ ਕਰ ਰਹੇ ਹਾਂ ਕਿ ਇਸ ਤਰ੍ਹਾਂ ਦੀਆਂ ਮੂਵੀਜ਼ ਜਾਂ ਇਸ ਤਰ੍ਹਾਂ ਦੇ ਨਾ ਬਣਾਏ ਜਾਣ ਜਿਹਦੇ ਨਾਲ ਕਿ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚੇ। ਬਸ ਇੰਨਾ ਕੀ ਕਹਿਣਾ।
ਹੁਣ ਕਹਿ ਦਿੱਤਾ ਗਿਆ।
ਭਾਵੁਕ ਹੋਏ ਹੋ, ਪਰ ਬਾਕੀ ਸੰਗਤ ਨੂੰ ਕੀ ਅਪੀਲ ਕਰਦੇ ਹੋ, ਪੰਜਾਬ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ? ਹਨੀ ਜੀ, ਹਨੀ ਜੀ।
ਪੰਜਾਬ ਵਾਸੀਆਂ ਨੂੰ ਇੱਕੋ ਅਪੀਲ ਕਰਦੀ ਹਾਂ ਕਿ ਕੋਈ ਵੀ ਸੰਘਰਸ਼ ਹੋ ਰਿਹਾ ਹੈ, ਸਾਰੇ ਵੱਧ ਚੜ੍ਹ ਕੇ ਵਿੱਚ ਸਾਥ ਦਿਓ। ਕੋਈ ਵੀ ਸੰਘਰਸ਼ ਇੱਕ ਸਿਰਫ ਕੀ ਕਹਿੰਦੇ ਹੁੰਦੇ ਆ ਨਾ, ਮਾੜੀ ਘਟਨਾ ਚੋਂ ਹੀ ਪੈਦਾ ਹੁੰਦਾ ਸੰਘਰਸ਼। ਜਦੋਂ ਕਿਸੇ ਦੇ ਨਾਲ ਕੋਈ ਵਿਤਕਰਾ ਹੋਏਗਾ ਜਾਂ ਕੁਝ ਹੋਏਗਾ, ਉੱਥੋਂ ਹੀ ਸੰਘਰਸ਼ ਨਿਕਲਣਾ ਜੀ।
ਅਸੀਂ ਕਹਿ ਸਕਦੇ ਕਿ ਪ੍ਰਵੋਕ ਕਰਨ ਦੀ ਕੋਸ਼ਿਸ਼ ਹੈ ਸਿੱਖਾਂ ਨੂੰ।
ਹਾਂ, ਇਹ ਜਾਣ ਬੁੱਝ ਕੇ ਭੜਕਾਇਆ ਜਾ ਰਿਹਾ, ਪ੍ਰਵੋਕ ਕੀਤਾ ਜਾ ਰਿਹਾ, ਗਲਤ ਗੱਲ ਹੈ। ਅਸੀਂ ਪੜ੍ਹੇ ਲਿਖੀ ਕਲਾਸ ਵੀ ਹੈ, ਸਾਡੇ ਵਿਚਾਰੇ ਭੋਲੇ ਭਾਲੇ ਮਾਂ-ਬਾਪ ਵੀ ਹੈ ਜਿਨ੍ਹਾਂ ਨੂੰ ਇਹਨਾਂ ਚੀਜ਼ਾਂ ਦੀ ਨਹੀਂ ਸਮਝ, ਪਰ ਜਿਨ੍ਹਾਂ ਨੂੰ ਸਮਝ ਉਹਨਾਂ ਨੂੰ ਚੁੱਪ ਕਰਾ ਦਿੱਤਾ ਜਾਂਦਾ। ਬੋਲਣ ਨੂੰ ਭਾਜੀ ਬਹੁਤ ਕੁਛ ਆ। So please thank you.
ਠੀਕ ਤਾਂ ਬਿਲਕੁਲ ਭੈਣ ਜੀ ਥੋੜੇ ਭਾਵੁਕ ਵੀ।
ਸੋ ਇਹ ਸਨ ਉਹ ਭੈਣ ਬੇਸ਼ੱਕ ਅੱਖਾਂ ਜ਼ਰੂਰ ਭਾ- ਅ, ਭਾਵਕ ਅੱਖਾਂ ਜਿਹੜੀਆਂ ਨੇ ਉਹ ਜ਼ਰੂਰ ਨਜ਼ਰ ਆਈਆਂ ਨੇ, ਲੇਕਿਨ ਕਿਤੇ ਨਾ ਕਿਤੇ ਅ, ਜੋ ਫਿਲਮ ਹੈ ਐਮਰਜੈਂਸੀ, ਉਸ ਨੂੰ ਰੋਕਣ ਵਾਸਤੇ ਜਿਹੜਾ ਹੈ ਉਹ ਜ਼ਰੂਰ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਮੂਵੀ ਨੂੰ ਲੈ ਕੇ ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲੀ ਵਾਰ ਜਿਹੜੀ ਹੈ ਉਹ ਸੜਕਾਂ ਤੇ ਉਤਰਦੀ ਹੋਈ ਅ, ਨਜ਼ਰ ਆਈ ਹੈ ਔਰ ਲਗਾਤਾਰ ਹੀ ਫਿਲਮ ਨੂੰ ਰੋਕਣ ਵਾਸਤੇ ਜਿਹੜਾ ਹੈ ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹ ਯਤਨ ਜਿਹੜੀ ਹੈ ਉਹ ਕਰਦੀ ਹੋਈ ਵੀ ਅ, ਨਜ਼ਰ ਆਈ। ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਪ- ਪੁਲਿਸ ਫੋਰਸ ਵੀ ਇੱਥੇ ਤੈਨਾਤ ਕੀਤੀ ਗਈ ਸੀ ਤਾਂ ਜੋ ਕਿ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਹੋ ਸਕੇ। ਲੇਕਿਨ ਇਸ ਅ, ਜਗ੍ਹਾ ਦੇ ਉੱਤੇ, ਜੋ ਕਿ ਸੂਰਜ ਚੰਦਾ ਤਾਰਾ ਸਿਨੇਮਾ ਹੈ, ਉਸ ਜਗ੍ਹਾ ਦੇ ਉੱਤੇ ਇਸ ਮੂਵੀ ਨੂੰ ਜਿਹੜਾ ਹੈ ਉਹ ਰਿਲੀਜ਼ ਨਹੀਂ ਹੋਣ ਦਿੱਤਾ ਗਿਆ ਔਰ ਕਿਹਾ ਜਾ ਰਿਹਾ ਹੈ ਕਿ ਫਿਲਮ ਜਿਹੜੀ ਹੈ ਉਹ ਨਹੀਂ ਲੱਗੇਗੀ। ਲੇਕਿਨ ਕਿਤੇ ਨਾ ਕਿਤੇ ਸਿੱਖਾਂ ਦੇ ਵਿੱਚ ਜ਼ਰੂਰ ਰੋਸ ਜਿਹੜਾ ਹੈ ਉਹ ਪਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਜਿਹੜੀ ਹੈ ਇਸ ਮੂਵੀ ਦਾ ਵਿਰੋਧ ਜਗ੍ਹਾ ਜੋ Kangna Ranaut ਵੱਲੋਂ ਐਮਰਜੈਂਸੀ ਮੂਵੀ ਬਣਾਈ ਗਈ, ਉਸ ਦਾ ਵਿਰੋਧ ਲਗਾਤਾਰ ਹੀ ਜਾਰੀ ਹੈ। ਦੂਸਰੇ ਪਾਸੇ ਸ਼੍ਰੋਮਣੀ ਕਮੇਟੀ ਦੇ ਚੀਫ ਸੈਕਟਰੀ ਵੀ ਇੱਥੇ ਪਹੁੰਚੇ ਹੋਏ ਸਨ ਅਤੇ ਅ, ਆਲਾ ਅਧਿਕਾਰੀ ਜਿਹੜੇ ਸਨ ਉਹ ਵੀ ਇੱਥੇ ਪਹੁੰਚੇ ਹੋਏ ਸਨ। ਉਹਨਾਂ ਵੱਲੋਂ ਵੀ ਸਾਫ਼ ਤੌਰ ਤੇ ਕਿਹਾ ਗਿਆ ਕਿ ਅੰਮ੍ਰਿਤਸਰ ਦੇ ਵਿੱਚ ਇਹ ਫਿਲਮ ਕਿਸੇ ਵੀ ਤਰੀਕੇ ਨਾਲ ਚੱਲਣ ਨਹੀਂ ਦਿੱਤੀ ਜਾਵੇਗੀ। ਹੁਣ ਵੇਖਣਾ ਹੋਵੇਗਾ ਕਿ ਕੱਲ੍ਹ ਨੂੰ ਜਾਂ ਪਰਸੋਂ ਨੂੰ ਇਨ ਫਿਊਚਰ ਇਹ ਫਿਲਮ ਜਾਰੀ ਹੁਣ ਚੱਲ ਪਾਉਂਦੀ ਹੈ ਜਾਂ ਨਹੀਂ ਚੱਲ ਪਾਉਂਦੀ, ਤਾਂ ਸਮਾਂ ਦੱਸੇਗਾ। ਲੇਕਿਨ ਸਿੱਖਾਂ ਵਿੱਚ ਕਾਫੀ ਰੋਸ ਜਿਹੜਾ ਹੈ ਉਹ ਪਾਇਆ ਜਾ ਰਿਹਾ। ਕੈਮਰਾ ਪਰਸਨ ਜੈਪ੍ਰੀਤ ਨਾਲ ਗੁਰਪ੍ਰੀਤ ਸਿੰਘ, ਦਾ ਅਨਮਿਊਟ, ਅੰਮ੍ਰਿਤਸਰ ਸਾਹਿਬ।